ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਵੀ ਦੋਸਤੋ, ਅੱਜ ਮੈਂ ਮੇਰੇ ਸ਼ਹਿਰ ਸੁਨਾਮ ਦੇ ਵਿੱਚ ਖੜ੍ਹਾ ਹਾਂ। ਮੇਰਾ ਭਾਈ ਉਰੇ ਰੇਹੜੀ ਲਾਉਂਦਾ ਹੈ। ਕਿਆ ਬਾਤ ਹੈ, ਪਤੰਦਰ ਅੰਮ੍ਰਿਤ ਹੀ ਬਣਾਉਂਦਾ, ਅੰਮ੍ਰਿਤ ਬਣਾਉਂਦਾ ਹੈ। ਮਿਲੋ ਇਹਨੂੰ ਵੀਰ ਨੂੰ। ਇਹ ਕਿਹੜਾ ਚੌਂਕ ਹੈ?
ਅਗਰਸੈਨ।
ਅਗਰਸੈਨ ਗਰੇਵਾਲ ਚੌਂਕ, ਅਗਰਸੈਨ ਚੌਂਕ ਦੇ ਵਿੱਚ ਬਾਈ ਦੀ ਰੇਹੜੀ ਲੱਗੀ ਹੈਗੀ। ਔਰ ਇਹ ਕਹਿੰਦਾ ਪੀ ਕੇ ਦੇਖੋ, ਜੇ ਕਹਿੰਦਾ ਮੁੜ ਮੁੜ ਕੇ ਨਾ ਆਓ ਇਹਦੇ ਕੋਲੇ, ਮੇਰਾ ਨਾਮ ਬਦਲਾ ਦਿਓ। ਠੀਕ ਹੈ ਬਾਈ, ਕੀ ਨਾਮ ਹੈ ਬਾਈ?
ਬਿੰਦਰ।
ਬਿੰਦਰ ਸਿੰਘ। ਤੇ ਕਿੰਨਾ ਚਿਰ ਹੋ ਗਿਆ ਰੇਹੜੀ ਲਾਉਂਦੇ ਉਰੇ?
20 ਸਾਲ ਹੋ ਗਏ।
ਹਾਏ ਹਾਏ। ਆਹ ਰੇਹੜੀ ਇਹਦੀ ਠੰਡੇ ਮਿੱਠੇ ਜਲ ਦੀ ਗੂੰਦ ਕਤੀਰਾ।
ਤਾਂ
ਉਹ ਚੌਕ ਦੀ ਬਣਾ ਲੈ, ਚੌਕ ਦੀ ਬਣਾ ਲੈ। ਬੋਲ ਵੀ ਪਏ। ਬੋਲ, ਬੋਲ
ਬਸ। ਕੋਈ ਨਾ, ਓਕੇ ਕੰਮ।
ਬਾਈ, ਇਹਦੇ ਕੋਲੇ ਆ ਕੇ ਦੇਖੋ ਕੇਰਾਂ, ਜੇ ਕਹਿੰਦਾ ਰੂਹ ਨਾ ਖੁਸ਼ ਹੋਈ, ਪੈਸੇ ਵਾਪਸ।
ਆ ਹੁਣੀ ਗਏ ਨੇ ਜੀ।
ਠੀਕ ਹੈ ਬਾਈ? ਹਾਂ ਬਾਈ।
ਹਾਂ।
ਜੇ ਰੂਹ ਨਾ ਖੁਸ਼ ਹੋਈ, ਪੈਸੇ ਵਾਪਸ ਮਾਂ।
ਹਾਂ, ਠੀਕ ਹੈ ਜੀ।
ਦੇਖੋ, ਇਹਦੇ ਮੂੰਹੋਂ ਸੁਣ ਲਓ। ਕਿਆ?
ਪੈਸੇ ਵਾਪਸ ਜੇ ਨਾ ਰੂਹ ਖੁਸ਼ ਹੋਈ।
ਹਾਂ ਬਾਈ, ਇੰਨੀ ਗਾਰੰਟੀ ਕੋਈ ਨਹੀਂ ਦਿੰਦਾ। ਆ ਦੇਖ, ਮੈਂ ਸਵਾਦ ਲੈ ਲੈ ਕੇ ਪੀ ਰਿਹਾ, ਮੇਰਾ ਮਾਮਾ ਇਹ ਮਿੰਟ 'ਚ ਹੀ ਪੀ ਗਿਆ। ਕਹਿੰਦਾ ਖਾਲੀ ਕਰ ਦੇ, ਮੈਂ ਸਾਲਾ ਸਵਾਦ ਲੈ ਲੈ ਕੇ ਪੀਣ ਵਾਲਾ ਹੈ, ਤੇ ਮੇਰਾ ਜੀ ਕਰਦਾ ਮੈਂ ਸਾਰਾ ਦਿਨ ਖੜ੍ਹਾ ਪੀ ਜਾਵਾਂ ਉਰੇ। ਓਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।